ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਸੱਤਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਪੰਜਵਾਂ, ਤੇਜ਼ਾਬ, ਖਾਰ ਅਤੇ ਲੂਣ, ਇਸ ਦੇ ਬੱਚਿਓ ਅਭਿਆਸ ਦਾ ਪੰਜਵਾਂ ਸਵਾਲ, ਜਿਹਦੇ ਕਿ ਪੰਜ ਭਾਗ ਹਨ, ਉਹ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ ਤੁਹਾਡੀ ਸੱਤਵੀਂ ਜਮਾਤ ਨਾਲ ਜੁੜੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ, ਉੱਥੇ ਤੁਹਾਨੂੰ ਮਿਲੇਗੀ ਸੈਵਨਥ ਇੰਗਲਿਸ਼, ਜਿਹਦੇ ਵਿੱਚ ਤੁਹਾਡੀ ਅੰਗਰੇਜ਼ੀ ਦੀ ਕਿਤਾਬ ਹੱਲ ਕਰਕੇ ਪਾਈ ਗਈ ਹੈ। ਇੱਕ ਹੈਗੀ ਸੈਵਨਥ ਮੈਥਸ, ਜਿਹਦੇ ਵਿੱਚ ਮੈਥ ਦੀ ਕਿਤਾਬ ਇੰਗਲਿਸ਼ ਮੀਡੀਅਮ ਵਿੱਚ ਹੱਲ ਕਰਕੇ ਪਾਈ ਗਈ ਹੈ। ਇੱਕ ਹੈਗੀ ਸੱਤਵੀਂ ਗਣਿਤ, ਜਿਹਦੇ ਵਿੱਚ ਗਣਿਤ ਦੀ ਕਿਤਾਬ ਪੰਜਾਬੀ ਮੀਡੀਅਮ ਵਿੱਚ ਹੱਲ ਕਰਕੇ ਪਾਈ ਗਈ ਹੈ। ਇੱਕ ਹੈਗੀ ਗਣਿਤ ਦੇ ਸਿਧਾਂਤ, ਜਿਹਦੇ ਵਿੱਚ ਗਣਿਤ ਦੀਆਂ ਜਿਹੜੀਆਂ ਮੁੱਢਲੀਆਂ ਗੱਲਾਂ ਉਹਨਾਂ ਨੂੰ ਸਮਝਾਇਆ ਗਿਆ। ਇੱਕ ਹੈਗੀ ਬੱਚਿਓ ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਵਿਸਤ੍ਰਿਤ ਰੂਪ ਦੇ ਕੇ ਸਮਝਾਇਆ ਗਿਆ। ਸੋ ਤੁਸੀਂ ਚੈਨਲ ਤੇ ਜਾ ਕੇ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਉਹਨਾਂ ਬੜੇ ਛੋਟੇ-ਛੋਟੇ ਸਵਾਲ। ਪੰਜਵਾਂ ਸਵਾਲ ਜਿਹੜਾ ਹੈ ਉਹਦਾ ਸਿਰਲੇਖ ਹੈ ਬਹੁਤ ਛੋਟੇ ਉੱਤਰਾਂ ਦੇ ਉੱਤਰਾਂ ਵਾਲੇ ਪ੍ਰਸ਼ਨ। ਸੋ ਪਹਿਲਾ ਸਵਾਲ ਹੈ, ਸਾਡੇ ਮਿਹਦੇ ਵਿੱਚ ਜਾਂ ਪੇਟ ਵਿੱਚ ਕਿਹੜਾ ਤੇਜ਼ਾਬ ਨਿਕਲਦਾ ਹੈ? ਇਹਦੇ ਬੱਚਿਓ ਤੁਹਾਨੂੰ ਖੁਦ ਨੂੰ ਪਤਾ ਹੋਣਾ ਚਾਹੀਦਾ। ਨਾਲੇ ਇਹ ਸਾਰੇ ਜਿਹੜੇ ਸਵਾਲਾਂ ਦੇ ਜਵਾਬ ਤੁਹਾਨੂੰ ਮਿਲਣਗੇ, ਇਹ ਅਸੀਂ ਸੋਚੋ ਅਤੇ ਉੱਤਰ ਦਿਓ ਦੀ ਲੜੀ ਵਿੱਚ ਸਾਰੇ ਕਵਰ ਕਰ ਲੈਣੇ। ਸੋ ਸਾਡੇ ਮਿਹਦੇ ਵਿੱਚ ਹਾਈਡਰੋਕਲੋਰਿਕ ਐਸਿਡ ਨਾਮ ਦਾ ਤੇਜ਼ਾਬ ਨਿਕਲਦਾ ਹੈ। ਫਿਰ ਕਹਿੰਦੇ ਕੋਈ ਦੋ ਐਂਟਾਸਿਡਸ ਦੇ ਨਾਂ ਲਿਖੋ। ਐਂਟਾਸਿਡ ਕੀ ਹੁੰਦਾ ਬੱਚਿਓ? ਐਂਟਾਸਿਡ ਜੋ ਐਸਿਡਿਟੀ, ਜੋ ਕਿ ਵਾਧੂ ਐਸਿਡ ਜਿਹੜਾ ਮਿਹਦੇ ਵਿੱਚ ਪੈਦਾ ਹੁੰਦਾ ਹੈ, ਉਹਦੇ ਕਰਕੇ ਜੋ ਸਾਨੂੰ ਤਕਲੀਫ ਹੁੰਦੀ ਹੈ, ਦਰਦ ਹੁੰਦੀ ਹੈ, ਉਹਨੂੰ ਕਿਹਾ ਜਾਂਦਾ ਐਸਿਡਿਟੀ। ਤੇ ਐਸਿਡਿਟੀ ਦੇ ਮਸਲੇ ਨੂੰ ਹੱਲ ਕਰਨ ਲਈ ਜੋ ਅਸੀਂ ਵਰਤਦੇ ਹਾਂ ਦਵਾਈ ਦੇ ਤੌਰ ਤੇ, ਉਹਨੂੰ ਕਿਹਾ ਜਾਂਦਾ ਐਂਟਾਸਿਡਸ। ਤੇ ਕਹਿੰਦੇ ਦੋ ਐਂਟਾਸਿਡ ਦੇ ਨਾਂ ਲਿਖੋ। ਇੱਕ ਹੈਗਾ ਬੱਚਿਓ ਬੇਕਿੰਗ ਸੋਡਾ, ਇੱਕ ਹੈਗਾ ਮਿਲਕ ਆਫ ਮੈਗਨੀਸ਼ੀਆ। ਠੀਕ ਹੈ ਜੀ। ਫਿਰ ਕਹਿੰਦੇ ਕੀੜੀ ਡੰਗ ਦੇ ਤੌਰ ਤੇ ਕਿਸ ਪਦਾਰਥ ਦੀ ਵਰਤੋਂ ਕਰਦੀ ਹੈ? ਸੋ ਡੰਗ ਵਿੱਚ ਚਾਹੇ ਮਧੂਮੱਖੀ ਹੋਵੇ, ਚਾਹੇ ਕੀੜੀ ਹੋਵੇ, ਜਾਂ ਕੋਈ ਧਮੋੜੀ ਹੋਵੇ, ਜਾਂ ਕੋਈ ਡੇਮੂ ਹੋਵੇ, ਭੂੰਡ ਹੋਵੇ, ਤੇ ਕੀ ਉਹ ਇੱਕ ਐਸਿਡ ਛੱਡਦੇ ਨੇ। ਸੋ ਕੀੜੀ ਡੰਗ ਦੇ ਤੌਰ ਤੇ formic acid, F O R M I C, formic acid ਦੀ ਵਰਤੋਂ ਕਰਦੀ ਹੈ। ਸੋ ਡੰਗ ਰਾਹੀਂ ਫਾਰਮਿਕ ਐਸਿਡ ਸਾਡੀ ਚਮੜੀ 'ਚ ਖੋਬ ਦਿੰਦੀ ਹੈ, ਜਿਹੜਾ ਟੀਕਾ ਲਾਈਦਾ ਹੈ ਨਾ, ਤੇ ਉਹ ਫਿਰ ਫਾਰਮਿਕ ਐਸਿਡ ਕਰਕੇ ਕੀ ਹੁੰਦਾ ਹੈ ਕਿ ਸੋਜ, ਲਾਲੀ ਤੇ ਦਰਦ ਜਿਹੜੀ ਹੈ ਉਹ ਹੁੰਦੀ ਹੈ। ਠੀਕ ਹੈ। ਤੇ ਹੁਣ ਅਗਲੇ ਆਖਰੀ ਦੋ ਸਵਾਲ, ਕੋਈ ਦੋ ਸਿਟਰਿਕ ਫਲਾਂ ਦੇ ਨਾਂ ਦੱਸੋ। ਸੋ ਬੱਚਿਓ ਸੰਤਰਾ, ਨਿੰਬੂ ਤੇ ਮਸ਼ਹੂਰ ਨੇ, ਮੈਂ ਨਾਲ ਇੱਕ ਟਮਾਟਰ ਵੀ ਜੋੜ ਦਿੱਤਾ। ਸੋ ਤੁਸੀਂ ਇਹ ਸੰਤਰਾ ਨਿੰਬੂ ਤੇ ਸੌਖੇ ਯਾਦ ਰੱਖਣੇ, ਮੌਸਮੀ ਵੀ ਲਿਖ ਸਕਦੇ ਹੋ ਤੇ ਟਮਾਟਰ ਵੀ ਲਿਖ ਸਕਦੇ ਹੋ। ਸੰਤਰਾ, ਠੀਕ ਹੈ ਨਾ, ਸਿਟਰਿਕ ਐਸਿਡ ਹੁੰਦਾ ਹੈ। ਬਾਕੀ ਪਾਲਕ ਵਿੱਚ ਆਕਜ਼ੈਲਿਕ ਐਸਿਡ ਹੁੰਦਾ ਹੈ, ਇਮਲੀ ਵਿੱਚ ਟਾਰਟੇਰਿਕ ਐਸਿਡ ਹੁੰਦਾ ਹੈ, ਇਹ ਆਂਵਲੇ ਵਿੱਚ ਤੁਹਾਡਾ ਐਸਕੋਰਬਿਕ ਐਸਿਡ ਹੁੰਦਾ ਹੈ, ਸਿਰਕੇ ਵਿੱਚ ਐਸੀਟਿਕ ਐਸਿਡ ਹੁੰਦਾ ਹੈ। ਇਹ ਸਾਰੇ ਸੋਚੋ ਤੇ ਉੱਤਰ ਦਿਓ ਦੀ ਲੜੀ ਵਿੱਚ ਅਸੀਂ ਸਮਝਾਏ ਨੇ ਤੇ ਸਾਰੇ ਤੁਹਾਨੂੰ ਯਾਦ ਹੋਣੇ ਚਾਹੀਦੇ ਨੇ। ਕੋਈ ਜ਼ਰੂਰੀ ਨਹੀਂ ਉਹਨਾਂ ਨੇ ਦੋ ਸਿਟਰਿਕ ਫਲਾਂ ਦੇ ਨਾਮ ਕਿਹਾ, ਉਹ ਕੋਈ ਹੋਰ ਫਲ ਵੀ ਕਹਿ ਸਕਦਾ, ਉਹ ਇਹ ਵੀ ਪੁੱਛ ਸਕਦੇ ਨੇ ਵੀ ਟਾਰਟਰਿਕ ਐਸਿਡ ਕਿਹੜੇ ਖਾਦ ਪਦਾਰਥ ਵਿੱਚ ਮਿਲਦਾ ਹੈ, ਜਾਂ ਕਹਿਣਗੇ ਐਸੀਟਿਕ ਐਸਿਡ ਸਿਰਕੇ ਵਿੱਚ ਕਿਹੜਾ ਐਸਿਡ ਹੁੰਦਾ ਹੈ, ਠੀਕ ਹੈ। ਸੋ ਇਸ ਤਰ੍ਹਾਂ ਸਾਨੂੰ ਸਾਰਿਆਂ ਦਾ ਪਤਾ ਹੋਣਾ ਚਾਹੀਦਾ। ਸੋ ਤੇਜ਼ਾਬੀ ਉਤਪਾਦਾਂ ਦੇ ਉਪਚਾਰ ਦੀ ਕੀ ਲੋੜ ਹੈ? ਉਪਚਾਰ ਮੈਨੇ ਇਲਾਜ ਵੀ ਜਿਹੜੇ ਤੇਜ਼ਾਬੀ ਉਤਪਾਦ ਨੇ ਉਹਨਾਂ ਨੂੰ ਮਤਲਬ ਕਿ ਨਜਿੱਠਣ ਲਈ, ਉਹਨਾਂ ਦੀ ਨਜਿੱਠਣ ਦੀ ਕੀ ਲੋੜ ਹੈਗੀ ਹੈ? ਸੋ ਇਹਦਾ ਜਵਾਬ ਹੈ ਬੱਚਿਓ, ਤੇਜ਼ਾਬੀ ਉਤਪਾਦ ਜਿਹੜੇ ਨੇ, ਤੇ ਤੇਜ਼ਾਬੀ ਉਤਪਾਦ ਮਿੱਟੀ, ਹਵਾ ਅਤੇ ਪਾਣੀ ਨੂੰ ਦੂਸ਼ਿਤ ਕਰਦੇ ਨੇ। ਮਿੱਟੀ ਵੀ ਖਰਾਬ ਹੁੰਦੀ ਹੈ, ਉਹ 'ਚ ਫਿਰ ਫਸਲਾਂ ਦਾ ਨੁਕਸਾਨ ਹੁੰਦਾ ਹੈ, ਪਾਣੀ ਵੀ ਗੰਦਲਾ ਹੁੰਦਾ ਹੈ ਅਤੇ ਹਵਾ ਵੀ। ਅਤੇ ਫਿਰ ਕੀ ਹੁੰਦਾ ਬੱਚਿਓ, ਇਹ ਉਤਪਾਦ ਤੇਜ਼ਾਬੀ ਬਾਰਿਸ਼ ਲਈ ਜ਼ਿੰਮੇਵਾਰ ਹਨ। ਹਵਾ ਵਿੱਚ ਜਦ carbon dioxide, sulphur dioxide, nitric oxide ਜਾਂਦੀ, ਨਾਈਟ੍ਰੋਜਨ ਡਾਈਆਕਸਾਈਡ ਜਾਂਦੀ ਹੈ ਅਤੇ ਪਾਣੀ ਨਾਲ ਘੁਲ ਕੇ ਫਿਰ ਕਾਰਬੋਨਿਕ ਐਸਿਡ, ਸਲਫਿਊਰਿਕ ਐਸਿਡ ਅਤੇ ਨਾਈਟ੍ਰਿਕ ਐਸਿਡ ਬਣਾਉਂਦੀ ਹੈ। ਐਸਿਡ ਬਣ ਜਾਂਦੇ ਨੇ ਅਤੇ ਪਾਣੀ 'ਚ ਘੁਲ ਕੇ ਫਿਰ ਮੀਂਹ ਰਾਹੀਂ ਥੱਲੇ ਆਉਂਦੇ ਨੇ। ਮਿੱਟੀ 'ਚ ਵੀ ਤੇਜ਼ਾਬ ਆ ਜਾਂਦਾ, ਪਾਣੀ 'ਚ ਵੀ ਆ ਜਾਂਦਾ ਅਤੇ ਉਹਨਾਂ ਜੀਵ ਜੰਤੂ ਮਰਦੇ ਨੇ। ਸੋ ਜ਼ਿੰਮੇਵਾਰ ਬਾਰਿਸ਼ ਲਈ ਜ਼ਿੰਮੇਵਾਰ ਹਨ ਅਤੇ ਜੀਵ ਜੰਤੂਆਂ ਲਈ ਮਾਰੂ ਸਾਬਿਤ ਹੋ ਰਹੇ ਹਨ। ਇਸ ਲਈ ਤੇਜ਼ਾਬੀ ਉਤਪਾਦਾਂ ਦੇ ਉਪਚਾਰ ਦੀ ਲੋੜ ਹੈ। ਭਾਵੇਂ ਉਹ ਫੈਕਟਰੀਆਂ ਵਿੱਚੋਂ ਰਹਿੰਦ ਖੂੰਹਦ ਨਿਕਲਦੀ ਹੈ, ਉਹ 'ਚ ਵੀ ਤੇਜ਼ਾਬ ਹੁੰਦਾ ਹੈ। ਭਾਵੇਂ ਅਸੀਂ ਰਸਾਇਣਿਕ ਖਾਦਾਂ ਦੀ ਵਰਤੋਂ ਜ਼ਿਆਦਾ ਕਰਦੇ ਹਾਂ, ਉਹਦੇ ਨਾਲ ਵੀ ਮਿੱਟੀ 'ਚ ਤੇਜ਼ਾਬ ਆਉਂਦਾ ਹੈ, ਅਤੇ ਭਾਵੇਂ ਫੈਕਟਰੀਆਂ ਰਾਹੀਂ ਧੂੰਆਂ ਛੱਡਿਆ ਜਾਂਦਾ ਜਿਹਨਾਂ 'ਚ ਗੈਸਾਂ ਹੁੰਦੀਆਂ ਨੇ। ਸੋ ਇਹ ਜਿਹੜੀ ਚੀਜ਼ਾਂ ਨੇ, ਤੇਜ਼ਾਬੀ ਉਤਪਾਦਾਂ ਦਾ ਉਪਚਾਰ ਕਰਨਾ ਇਸ ਲਈ ਲੋੜੀਂਦਾ ਹੈ ਕਿਉਂਕਿ ਇਹਨਾਂ ਦਾ ਨੁਕਸਾਨ ਹੁੰਦਾ ਹੈ। ਸੋ ਐਸੀ ਪਿਆਰੇ ਵਿਦਿਆਰਥੀਓ, ਤੁਹਾਡੀ ਇਸ ਅਭਿਆਸ ਦਾ ਪੰਜਵਾਂ ਸਵਾਲ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।